ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਮੈਂ ਪਿੰਡ ਜੌਲਾਂ ਵਿਖੇ ਖੜਾ ਸੀ। ਕੁਝ ਮਹੀਨੇ ਪਹਿਲਾਂ ਵੀ ਆਪਾਂ ਵੀਡੀਓ ਸ਼ੇਅਰ ਕੀਤੀ ਸੀ ਵੀਰ ਦੀ, ਕਿਉਂਕਿ ਵੀਰ ਪੈਰਾਂ ਤੋਂ ਜਿਹੜਾ ਜਨਮ ਤੋਂ ਹੀ ਅਪਾਹਜ ਆ ਤੇ ਇਹਨਾਂ ਦੀ ਪਤਨੀ ਜਿਹੜੀ ਉਹ ਵੀ ਇਸੇ ਤਰ੍ਹਾਂ ਤੇ ਬੱਚੇ ਜਿਹੜੇ ਛੋਟੇ ਆ, ਤੇ ਮਕਾਨ ਜਿਹੜਾ ਸੀਗਾ ਨਵਾਂ ਬਣਾ ਕੇ ਕਿਸੇ NRI ਵੀਰ ਵੱਲੋਂ ਜਿਹੜੀ ਸੇਵਾ ਕੀਤੀ ਸੀਗੀ। ਤੇ ਕੁਝ ਮਹੀਨੇ ਪਹਿਲਾਂ ਵੀ ਜਿਹੜੀ ਆ ਉਹ ਆਪਾਂ ਵੀਡੀਓ ਸ਼ੇਅਰ ਕੀਤੀ ਸੀ ਕਿ ਜਿਹੜੀ ਮਕਾਨ ਵਾਸਤੇ ਜਿਹੜੀ ਗੇਟ ਦੀ ਲੋੜ ਆ, ਪਰ ਗੇਟ ਜਿਹੜਾ ਸੀਗਾ ਉਹੀ ਇਹਨਾਂ ਨੇ ਚਲਾ ਲਿਆ। ਤੇ ਅਸੀਂ ਵੀਰ ਜੀ ਨੂੰ ਦੱਸਿਆ ਕਿ ਤੁਹਾਡੀ ਕੋਈ ਸੇਵਾ ਜਿਹੜੀ ਸਾਡੇ ਕੋਲ ਆਈ ਆ। ਤੇ ਸਭ ਤੋਂ ਵੱਡੀ ਇਮਾਨਦਾਰੀ ਦੀ ਗੱਲ ਇਹ ਆ, ਭਾਵੇਂ ਵੀਰ ਜਿੱਦਾਂ ਵੀ ਹੈਗਾ ਆ, ਆਪਣਾ ਘਰ ਦਾ ਗੁਜ਼ਾਰਾ ਕਰਦੇ, ਮਿਹਨਤ ਮਜ਼ਦੂਰੀ ਕਰਦੇ ਆ, ਤੇ ਫਿਰ ਵੀ ਇਹਨਾਂ 'ਚ ਇੰਨੀ ਜ਼ਿਆਦਾ ਇਮਾਨਦਾਰੀ ਆ ਕਿ ਇਹਨਾਂ ਨੇ ਕਿਹਾ ਸੀਗਾ ਕਿ ਹੁਣ ਮੇਰਾ ਕੰਮ ਚੱਲਦਾ ਆ, ਜਦੋਂ ਮੈਨੂੰ ਲੋੜ ਹੋਊਗੀ ਮੈਂ ਤੁਹਾਨੂੰ ਉਦੋਂ ਦੱਸ ਦੇਵਾਂਗਾ। ਤੇ ਕੱਲ੍ਹ ਇਹਨਾਂ ਨਾਲ ਸਾਡੇ ਨਾਲ ਸੰਪਰਕ ਕੀਤਾ ਸੀਗਾ ਕਿ ਇਹਨਾਂ ਦੇ ਜਿਹੜੇ ਸੀ ਕੁਛ ਕੰਮ ਰਹਿੰਦਾ ਹਜੇ, ਤੇ ਜਿਹੜਾ ਉਹਦੇ ਵਾਸਤੇ ਸੀਗਾ 3790 ਰੁਪਏ ਸੀ ਜਿਹੜੇ ਰੇਤਾਂ ਬਜਰੀ ਦੇ ਸੀਗੇ, ਤੇ ਬਾਕੀ ਆ ਫਰਸ਼ ਦੀ ਲੇਬਰ ਸੀਗੀ ਦਾ ਹੋਰ ਪੌਡੇ ਬਣਨੇ ਆ ਬਾਹਰ ਤੇ ਕੰਮ ਰਹਿੰਦਾ। ਉਹ ਜਿਹੜੀ 8000 ਰੁਪਏ ਲੇਬਰ ਜਿਹੜੀ ਆ, ਇਹ 11,000 ਤੇ 790 ਰੁਪਏ ਦੀ ਸੇਵਾ ਜਿਹੜੀ ਆ ਆਪਾਂ ਤੁਹਾਡੇ ਸਾਰਿਆਂ ਦੀ ਭੇਜੀ ਹੋਈ ਨੇਕ ਕਮਾਈ ਦੇ ਵਿੱਚੋਂ ਕੀਤੀ ਆ। ਤੇ ਆਹ ਕੰਮ ਚੱਲ ਰਿਹਾ ਭਾਜੀ, ਦਿਖਾ ਦਿਓ, ਇਹ ਕੰਮ ਹਜੇ ਵੀ ਚੱਲ ਰਿਹਾ ਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਪਰਿਵਾਰ ਦੀ ਜਿਹੜੀ ਉਹ ਹੁਣ ਤੱਕ ਜਿਹੜੀ ਇੰਨੀ ਸੇਵਾ ਕੀਤੀ ਆ। ਤੇ ਬਾਕੀ ਜਿਹੜਾ ਸੀਗਾ ਉਹ ਇਹਨਾਂ ਦੇ ਦਰਵਾਜ਼ੇ ਰਹਿੰਦੇ ਲੱਗਣੇ ਵਾਲੇ ਹਜੇ, ਰੰਗ ਵਗੈਰਾ ਦਾ ਕੰਮ ਵੀ ਹੋਣਾ, ਬਿਜਲੀ ਦੀ ਫਿਟਿੰਗ ਹੋਣੀ ਆ। ਤੇ ਸਾਡੀ ਇਹੀ ਬੇਨਤੀ ਹੈ ਕਿ ਹੋਰ ਵੀ ਜਿੰਨੀ ਹੋ ਸਕਦੀ ਪਰਿਵਾਰ ਦੀ ਜਿਹੜੀ ਉਹ ਮਦਦ ਕੀਤੀ ਜਾਵੇ। ਤੇ ਜੇ ਕੋਈ ਸਿੱਧੇ ਤੌਰ ਤੇ ਮਦਦ ਕਰਨੀ ਚਾਹੁੰਦਾ, ਸਾਡੇ ਕੋਲ ਪਰਿਵਾਰ ਦਾ ਕੰਟੈਕਟ ਨੰਬਰ ਲੈ ਸਕਦਾ ਆ ਜਾਂ ਖਾਤਾ ਨੰਬਰ ਅਸੀਂ ਸਾਡੇ ਕੋਲ ਲੈ ਸਕਦਾ, ਫੋਨ ਕਰਕੇ ਆਪਾਂ ਸ਼ੇਅਰ ਕਰ ਦਾਂਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਜਿਹੜਾ ਤੁਸੀਂ ਪਰਿਵਾਰ ਦੀ ਜਿਹੜੀ ਆ ਉਹ ਵੀਰ ਦੀ ਮਦਦ ਕੀਤੀ ਆ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।